ਕੀ ਹਾਲ ਚਾਲ ਹੈ?
ਐਨ ਵਧੀਆ, ਚੜ੍ਹਦੀਆਂ ਕਲਾ।
ਪਛਾਣ ਲਿਆ? ਕਿੰਨੀ ਉਮਰ ਹੈ ਤੁਹਾਡੀ?
ਮੇਰੀ ਹੋਣੀ ਹੈ ਜੀ ਅੱਸੀ ਦੇ ਗੇੜ ਦੀ।
ਵਾਹ ਜੀ ਵਾਹ। ਤੁਹਾਡੀ ਬਾਬਾ ਜੀ?
ਮੇਰੀ ਸੱਤਰ ਹੋਣੀ।
ਵਾਹ ਜੀ ਵਾਹ। ਬਾਬਾ ਜੀ ਤੁਹਾਡੀ?
ਸੌ।
ਸੌ ਦੇ ਕਰੀਬ ਹੈ ਜੀ। ਤਾੜੀਆਂ ਮਾਰੋ ਜੀ ਇਹਨਾਂ ਲਈ ਜ਼ੋਰਦਾਰ ਜੀ। ਸੌ ਦੇ ਕਰੀਬ ਜੀ। ਵਾਹ ਜੀ ਵਾਹ, ਬਣ ਗਈ ਗੱਲ। ਬਾਬਾ ਜੀ ਤੁਹਾਡੀ ਜੀ?
ਅਠਾਸੀ ਕਾ ਹੈ।
ਹੈ ਜੀ?
ਅਠਾਸੀ।
ਅਠਾਸੀ ਜੀ। ਬਾਬਾ ਜੀ ਤੁਹਾਡੀ ਜੀ?
ਸੱਤਰ।
ਸੱਤਰ ਜੀ। ਹਾਂਜੀ।
ਸੱਤਰ ਜੀ।
ਹੈ ਜੀ?
ਸੱਤਰ ਜੀ।
ਸੱਤਰ ਜੀ। ਆਹ ਦੇਖੋ, ਤੇ ਪਿੰਡ ਹੈਗਾ ਜੀ ਇਹ ਖੇੜੀ, ਔਰ ਖੇੜੀ ਦੇ ਬਾਹਰ ਬੈਠੇ ਬਾਬੇ, ਬਾਬਿਆਂ ਨਾਲ ਹੋ ਰਹੀਆਂ ਗੱਲਾਂ ਜੀ। ਬਾਬਾ ਜੀ ਸੌ ਸਾਲ ਦੇ ਬਜ਼ੁਰਗ ਹੈ ਇਹ ਹੈ ਜੀ, ਕਮਾਲ ਦੀ ਗੱਲ ਹੈ।
ਸਾਡਾ ਚਾਚਾ ਹੈ, ਸਾਡਾ ਚਾਚਾ ਹੈ।
ਹੈ ਜੀ? ਚਾਚਾ ਤੁਹਾਡਾ ਆ, ਚਾਚਾ ਭਤੀਜਾ ਆ। ਪਾਇਓ ਜੀ ਕੈਮਰਾ। ਆ ਆ ਭਤੀਜਾ ਜੀ, ਆ ਚਾਚਾ ਜੀ, ਇਹ ਆਹ ਆ ਵੀ ਭਤੀਜਾ ਜੀ ਹੈ ਜੀ।
ਇਹ ਪੋਤਾ
ਇਹ ਇਹ ਪੋਤਾ।
ਪੋਤਾ ਹੈ ਤਾਂ
ਅੱਛਾ, ਆ ਪੋਤਾ, ਆ ਪੋਤਾ ਜੀ। ਲਓ ਜੀ।
ਭੁੱਲ ਗਈ ਇਹਦਾ ਬਗੌਰ ਕਰ।
ਹਾਂ ਬਾਬਾ ਜੀ, ਨਾਮ ਕੀ ਤੁਹਾਡਾ ਜੀ?
ਬਸ ਮੈਂ- ਮੇਰੇ ਨਾਂ ਨਾਲ ਲਿਖੀ।
ਲਿ- ਲਿਖਣਾ ਨਹੀਂ ਨਾ?
ਨਾ ਲਗਾਉ।
ਅੱਛਾ, ਮੈਂ ਲਿਖਾਉਣਾ।
ਲਿਖ ਲਿਖਣਾ ਲਿਖਣਾ ਲਿਖਾਂਗੇ
ਲਿਖਣਾ ਲਿਖਣਾ
ਨਾ, ਮੈਂ ਕਹਿੰਦਾ ਮੈਂ ਲਗਾਉਣੀ ਨਹੀਂ।
ਅੱਜ। ਅੱਜ ਨਹੀਂ ਲਿਖਾਉਣਾ ਜੀ?
ਅਜਾਇਬ ਸਿੰਘ, ਅਜਾਇਬ ਸਿੰਘ ਹੈ ਇਹਦੇ ਨਾਲ।
ਗਾ ਤਾਂ ਮੈਂ ਮਾਰ ਹੈ।
ਹਾਂਜੀ। ਹਾਂ
ਇੱਕ ਸੌ ਪੱਚੀ ਤੀਹ ਸਾਲ ਦੀ ਦੇਖਣੀ ਨਾ ਤਾਂ ਉੱਥੇ ਬਰਸੀਨ ਵੱਢਦੀ ਹੋਣੀ ਆ ਘਰ ਆਇਆਂ ਦੀ।
ਹਾਂ, ਇੱਕ ਸੌ ਪੱਚੀ ਸਾਲ ਦੀ ਬੁੜੀ।
ਆਇਆ।
ਹਾਂ,
ਅੰਬਾ ਪੱਚੀ ਆ, ਮੈਂ ਤੈਨੂੰ ਜਦ ਨੇ ਦੇਖਿਆ
ਅੱਛਾ
ਪੂਰਾ ਜੀ।
ਉਹਦਾ।
ਅੱਛਾ, ਕਿੱਥੇ ਜੀ?
ਹਾਂ, ਉਹ ਉੱਥੇ ਬਰਸੀਨ ਵੜਦੀ ਹੋਣੀ ਹੈ।
ਉੱਥੇ ਹੋਣੀ ਜੀ ਬਰਸੀਨ।
ਬਰਸੀਨ ਬਰਸੀਨ ਹੈ ਨਹੀਂ ਉੱਥੇ।
ਕਿ- ਕਿੰਨੀ ਉਮਰ ਹੋਣੀ ਉਹਨਾਂ ਦੀ?
ਉਹਨਾਂ ਦੀ ਹੋਣੀ ਜੀ ਇੱਕ ਸੌ ਦਸ ਦੇ ਗੇੜ
ਇੱਕ ਸੌ ਦਸ ਪਲੱਸ ਹੈ ਜੀ।
ਇੱਕ ਸੌ ਦਸ ਪਲੱਸ ਬਰਸੀਨ ਵੱਢਦੀ ਬੁੜੀ ਹੈ।
ਹਾਂਜੀ ਹਾਂਜੀ।
ਨਾ ਹੋ ਗਿਆ ਉਹਨਾਂ ਦਾ?
ਸਾਰੀ ਉਹ ਹੈ ਉਹਦੀ।
ਨਸੀਬ ਕੌਰ ਹੈ ਜੀ।
ਅੱਛਾ, ਚੱਲ ਚੱਲਦੇ ਉਹਨਾਂ ਨਾਲ ਗੱਲਬਾਤ ਕਰਦੇ ਆਪਾਂ।
ਨਸੀਬ ਕੌਰ।
ਆ ਤਾਂ ਕਮਾਲ ਹੈ ਜੀ, ਖੇੜੀ ਪਿੰਡ ਦੇ ਵਿੱਚ ਆ ਮਹਿਫਲ ਲੱਗੀ ਵੀ, ਸੱਥ ਪੂਰੀ ਲੱਗੀ ਹੋਈ ਹੈ। ਬਾਬਾ ਜੀ ਫੇਰ ਤਾਂ ਗੱਲ ਬਣ ਗਈ। ਜਨਮ ਦਿਨ ਯਾਦ ਆ ਕੋਈ? ਕਦ ਥਾ?
ਮੈਨੂੰ ਨਹੀਂ, ਮੇਰੇ ਯਾਦ ਨਹੀਂ ਕੋਈ।
ਨਹੀਂ ਯਾਰ,
ਅੱਛਾ ਅੱਛਾ, ਹਾਂ,
ਆ ਨਾ ਭਰਾ, ਇਹ ਮੁਸਲਮਾਨਾਂ ਦਾ ਥਾ ਆ।
ਅੱਛਾ
ਬੜੀ ਮੈਂ ਮੁਸਲਮਾਨ ਮਸੀਤਾ ਹੁਣ ਵੀ ਹੈ ਨਾ ਭਰਾ, ਹੁਣ ਵੀ ਮਸੀਤਾ।
ਅੱਛਾ, ਹਾਂ,
ਇਹ ਕਹਿੰਦਾ ਵੀ ਮੈਨੂੰ ਖਾ ਨਾ ਲੈ, ਮੈਂ ਤਾਂ ਨਹੀਂ ਦਾਤਾ।
ਆਲਾ,
ਬੁੜੇ ਬੁੜੇ ਜਿੰਨੇ ਵੀ ਆ ਸਾਰੇ ਹੱਥੀ ਬੈਠੇ ਰਹਿੰਦੇ ਆ ਤੇ ਮਖੌਲ ਹਾਸੀ
ਹਾਂ
ਚੱਪਲ ਆ ਜੀ ਲਿਆਇਆ ਪਿਆ ਬੈਠਣ ਵਾਸਤੇ।
ਮਜ਼ਾਕ ਕਰੀ ਜਾਂਦੇ ਆ, ਬਸ ਹੋਰ ਕੁਛ ਨਹੀਂ।
ਹਾਂ
ਜਾਂ ਗੌਰਮੈਂਟ ਦੀਆਂ ਗੱਲਾਂ ਕਰ ਲੈਂਦੇ ਕਿਤੇ ਵੀ ਆ ਆਏ ਆ ਝੂਠੀਆਂ ਸੱਚੀਆਂ, ਹੋਰ ਕਿਆ
ਹਾਂ, ਠੀਕ ਹੈ, ਠੀਕ।
ਇਹ
ਹੋਰ ਨਹੀਂ ਅਸੀਂ ਕਰਦੇ, ਟਾਈਮ ਪਾਸ ਕਰੀ ਜਾਂਦੇ।
ਟਾਈਮ ਵਧੀਆ ਪਾਸ ਹੋ ਜਾਂਦਾ। ਕਿੰਨੇ ਵਜੇ ਆਉਂਦੇ ਤੁਸੀਂ ਇੱਥੇ?
ਅਸੀਂ ਅਸੀਂ ਦਸ ਵਜੇ ਵੀ ਆਉਂਦੇ, ਨੌ ਵਜੇ ਵੀ ਆਉਂਦੇ ਆ, ਹੁਣ ਸ਼ਾਮ ਨੂੰ ਪੰਜ ਵਜੇ ਛੇ ਵਜੇ ਜਾਣਾ ਸੀ ਉਰੇ ਤੇ।
ਨੌ ਵਜੇ ਆ ਕੇ ਛੇ ਵਜੇ?
ਨਾ ਰੋਟੀ ਖਾਂਦੇ ਦੁਪਹਿਰੇ ਨੂੰ ਇੱਕ ਵਜੇ।
ਅੱਛਾ, ਲੰਚ ਬ੍ਰੇਕ ਹੈਗੀ ਹੈ।
ਹਾਂ ਹਾਂ
ਅੱਛਾ, ਨੌ ਵਜੇ ਆ ਕੇ ਦੋ ਵਜੇ ਲੰਚ ਤੇ ਚੱਲ ਜਾਣਾ, ਫਿਰ ਸ਼ਾਮ ਨੂੰ ਫੇਰ ਇੱਥੇ ਜੀ।
ਹਾਂ। ਇਹ ਹੁਣ ਹੁਣ ਬੈਠੇ, ਹੁਣ ਸ਼ਾਮ ਨੂੰ ਪੰਜ ਵਜੇ ਛੇ ਵਜੇ ਤਾਈਂ ਇੱਥੇ ਹੀ ਅਸੀਂ।
ਡਿਊਟੀ ਪੱਕੀ ਹੈ?
ਪੱਕੀ ਨਹੀਂ ਪੱਕੀ।
ਪੱਕੀ ਡਿਊਟੀ ਹੈ ਫਿਰ ਹੈ।
ਵਿਹਲੇ ਹੈ, ਵਿਹਲੇ ਜੀ, ਕੰਮ ਨਹੀਂ ਹੈ
ਵਿਹਲੇ ਵਿਹਲੇ
ਵਿਹਲੇ ਅਸੀਂ,
ਬਾਬੂ ਜੀ ਸਾਨੂੰ।
ਹਾਂਜੀ।
ਘਰ ਤੇ ਵਿਹਲੇ ਅਸੀਂ, ਕੰਮ ਨਹੀਂ ਹੈ, ਨਿਆਣੇ ਕਮਾਉਂਦੇ ਆ।
ਅੱਛਾ, ਹਾਂ,
ਕਹਿੰਦੇ ਮੌਜਾਂ ਕਰੋ, ਅਸੀਂ ਟਾਈਮ ਕੱਢਦੇ ਜੀ ਉਰੇ।
ਅਸੀਂ ਖਾਂਦੇ ਆ।
ਅੱਛਾ,
ਇਹ ਸਿੱਧੀ ਗੱਲ ਨਹੀਂ ਕਰਦੇ, ਮੈਂ ਤਾਂ ਸਿੱਧੀ ਦੱਸਦਾ, ਇਹਦਾ ਜਲੇਬੀ ਮੰਗਣ ਘਮਾਈ ਜਾਂਦੇ।
ਟਾਈਮ ਕੱਟਣੇ ਦੀ ਗੱਲ ਹੈ ਭਾਈ ਸਾਰੀ ਉਮਰ।
ਇੱਧਰ ਨੂੰ ਆ ਜਾਓ, ਥੋੜਾ ਨੇੜੇ ਨੂੰ ਆ ਜਾਓ ਜਰਾ। ਹਾਂ ਹਾਂ, ਇੱਧਰ ਨੂੰ ਬਿਠਾਓ ਇਹਨਾਂ ਨੂੰ।
ਨਾ ਆ ਜਾਣਾ ਉਹਨੂੰ ਤਾਂ।
ਆ ਜਾਓ, ਆ ਜਾਓ।
ਹਾਂ ਹਾਂ, ਠੀਕ ਹੈ।
ਸਾਰਾ ਹੋਏ ਬਾਬੇ ਜੇ ਨਹੀਂ ਕਰਨਾ।
ਹਾਂਜੀ, ਇੱਥੇ ਆਓ, ਇੱਥੇ ਨਾਲ ਗੈਲ ਨੂੰ ਬਹਿ ਜਾਓ ਆ ਕੇ।
ਚਾਚੇ ਆ ਜਾ, ਜੇ ਮਰ ਗਿਆ ਮੈਂ
ਹਾਂ,
ਇਹਨੇ ਕਾ ਬੋਲਣਾ ਬਾਬੂ ਜੀ?
ਚੱਕ ਲੈ ਜੂੰਗਾ।
ਤਾਂ ਹੀ ਤਾਂ ਤੁਹਾਡੇ ਨਾਲ ਗੱਲ ਕਰਨੀ ਆਪਾਂ ਨੇ।
ਇਹਨੇ ਨਹੀਂ ਬੋਲਣਾ, ਇਹਨੂੰ ਐ ਵੀ ਮੈਨੂੰ ਖਾ ਨਾ ਲਵੇ, ਐ ਨਹੀਂ ਪਤਾ ਵੀ ਇਹ
ਅੱਛਾ,
ਉਹ ਨਹੀਂ, ਇਹ ਡਰਦੇ ਹੈ ਜੀ।
ਬੰਦੇ ਹੀ ਹੈ।
ਨਾ ਨਾ, ਆਪਾਂ ਰੋਪੜ ਤੇ ਆਏ ਐ,
ਨਾ, ਮੈਂ ਤਾਂ ਡਰ ਗਿਆ ਇੱਥੇ ਆ।
ਅੱਛਾ ਜੀ,
ਮੈਂ
ਸਾਡਾ ਚੈਨਲ ਹੈ,
ਕਿਹੜਾ ਚੈਨਲ ਹੈ ਜੀ ਆਪਣਾ?
ਨਹੀਂ, ਮੈਂ
ਸਾਡਾ ਚੈਨਲ ਹੈ ਬੱਲੇ ਬੱਲੇ ਜੀ।
ਅੱਛਾ ਅੱਛਾ,
ਬੱਲੇ ਬੱਲੇ ਚੈਨਲ ਤੇ ਅਸੀਂ ਆ ਸੱਥ ਦਿਖਾਉਂਦੇ ਆ ਜੀ।
ਠੀਕ ਹੈ ਜੀ, ਠੀਕ
ਆਪਾਂ ਬਾਬਿਆਂ ਦੀ ਸੱਥ, ਬਜ਼ੁਰਗਾਂ ਦੀ ਸੱਥ, ਇਹ ਸੱਥਾਂ ਹੈਗੀਆਂ ਕੁਝ ਸਾਲ ਹੀ ਚੱਲਣੀਆਂ, ਅੱਗੇ ਤਾਂ ਕਿਹਨੇ ਬਹਿਣਾ ਜੀ।
ਠੀਕ ਹੈ, ਠੀਕ ਹੈ। ਕਿਹਨੇ ਬੈਠਣਾ?
ਨਾ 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 ਨਾ, ਬਹੁਤ ਘੱਟ ਗਏ ਜੀ ਹੁਣ ਪਹਿਲਾਂ ਨਾਲੋਂ।
ਹਾਂ, ਬ- ਉਹ ਘਟ ਗਏ ਜੀ।
ਹਾਂ,
ਉਹ ਤਾਂ ਗੱਲ
ਹਾਂਜੀ,
ਬਹੁਤ ਘੱਟ ਗਏ। ਪਹਿਲਾਂ ਤਾਂ ਬਹੁਤ ਇਕੱਠੇ ਹੋ ਕੇ ਬੈਠਦੇ ਹੁੰਦੇ ਤੇ ਮਜ਼ਾਕ ਮਜ਼ਾਕ ਹਾਸੀ ਮਜ਼ਾਕ ਸਭ ਗੱਲ ਹੀ ਕਰਦੇ ਤੇ, ਹੁਣ ਹੁਣ ਤਾਂ ਬਹੁਤ
ਹਾਂ ਹਾਂ ਹਾਂ
ਉਹ ਗੱਲ ਨਹੀਂ ਰਹੀ ਪੁਰਾਣੀ,
ਘੱਟ ਹੈ।
ਹਾਂ
ਪੁਰਾਣੀ ਨਹੀਂ, ਸਬਰ ਤਾਂ ਅੱਗਾ ਅੱਧੀ ਰੋਟੀ ਪਰ ਕੰਮ ਸਰ ਜਾਂਦਾ ਤਾਂ ਸਾਰ ਸਬਰ ਤਾਂ
ਹਾਂ, ਚੱਲ ਪਿਆ ਬਾਪੂ, ਚੱਲ ਪਿਆ, ਤਾੜੀਆਂ ਹੋ ਜਾਂਦੀ ਬਾਪੂ ਲਈ।
ਚੱਲ ਪਿਆ,
ਚੱਲ ਪਿਆ, ਹੁਣ ਚੱਲ ਪਿਆ।
ਚੱਲ ਨਹੀਂ ਪਿਆ ਲੋਕ
ਹੁਣ ਇਹਨੂੰ ਅੰਦਰ ਨਾ ਕਰਾ ਦਿਓ।
ਇੱਕ ਰਾਤ ਬਤਾ ਮੈਂ
ਨਹੀਂ ਨਹੀਂ ਨਹੀਂ, ਅੱਛਾ ਹੁਣ ਕਿਆ ਕਹਿੰਦੇ, ਪ- ਪਹਿਲਾਂ ਸਬਰ ਥਾ, ਹੁਣ ਕਿਆ ਹੋ ਗਿਆ, ਚੱਕਰ ਪੈ ਗਿਆ ਹੁਣ।
ਹਾਂ ਹੋ ਹੋ ਕਰ ਕਹਿੰਦੇ ਵੀ ਕਾਲਜੇ ਮੈਂ ਆ ਵੜ ਗਿਆ, ਆ ਕਰ ਲੋ, ਆ ਕਰ ਲੋ, ਉਹ ਉਹ ਉੱਥੀ ਦੇ ਉੱਥੀ ਰਹਿ ਗਿਆ ਪੜਤਾਲਾ ਲੋਕਾਂ ਦੇ।
ਅੱਛਾ, ਹਾਂ,
ਸਮਝ ਗਿਆ ਭਾਵੇਂ ਕਿੰਨੀ ਸਾਰੇ ਢਿੱਡ ਭਰ ਜਾਏ, ਸਾਡੀ ਭੁੱਖ ਨਹੀਂ ਜਾਣੀ।
ਹੂੰ,
ਠੀਕ ਹੈ ਗੱਲ, ਸਬਰ
ਜਾਂ ਸਬਰ ਤਾਂ ਲੋਕਾਂ ਨੂੰ ਗੱਲ ਤਾਂ ਠੀਕ ਹੈ।
ਹੈ ਜੀ,
ਹੈ ਹੁਣ।
ਦੇਖੋ ਹੁਣ ਮਸ਼ੀਨੀ ਯੁੱਗ ਵੀ ਆ ਗਿਆ ਤੇ ਗੱਲ ਉੱਥੀ ਮਤਲਬ ਲੋਕਾਂ ਦੀ ਹਾਲਤ ਪਹਿਲਾਂ ਨਾਲੋਂ ਵੀ ਜ਼ਿਆਦਾ ਖਰਾਬ ਹੋ ਗਈ ਹੈ।
ਹਾਂ, ਹੂੰ,
ਖਰਾਬ ਐ ਹੋ ਗਈ ਨਾ, ਪੈਸਾ ਹੋ ਗਿਆ।
ਹੈ ਜੀ,
ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਜੀ ਆਪਣੀ ਗੱਲ।
ਹਾਂ
ਚੁਰਾਸੀ ਵਿੱਚ, ਚੁਰਾਸੀ ਦਾ ਮੈਂ ਵੀਹ ਹਜ਼ਾਰ ਰੁਪਇਆ ਭਰਾਇਆ ਬਾਹਰ ਬਾਹਰ ਜਾਣੇ ਨੂੰ।
ਹਾਂ, ਅੱਛਾ,
ਇੱਥੇ ਕਿਸੇ ਨੇ ਦੇਖੇ ਤਾਂ ਵੀਹ ਹਜ਼ਾਰ ਰੁਪਈਆ।
ਹੂੰ,
ਹੁੰਦਾ ਹੀ ਨਹੀਂ ਤਾਂ
ਮੁੜ ਕੇ ਬੰਬੇ ਤੇ ਆ ਗਿਆ ਮੈਂ
ਅੱਛਾ, ਹੂੰ
ਵੀਹ ਦਿਨ ਬਾਅਦ। ਬੁੜਾ ਸਾਡਾ ਬਿਮਾਰ ਹੋ ਗਿਆ।
ਹੂੰ,
ਕਹਿੰਦਾ ਪੁੱਤ ਮੈਨੂੰ ਐ ਨਹੀਂ ਪਤਾ ਵੀ ਕਿੱਥੇ ਦੇ ਪੈਸੇ ਲਿਆਇਆ, ਕਿੱਕਣ ਤਾਰੂੰਗਾ ਤੂੰ।
ਹਾਂ,
ਆ ਲਿਆ ਬਾਈ ਜੀ ਮੈਂ ਥਾਂ ਅੱਠ ਵਿਸਵੇ ਥਾਂ ਲਾਗੇ ਵੇਚਣ ਲਾਗੇ ਮੇਰਾ ਖਰੀਦਣ।
ਹੂੰ ਹੂੰ, ਅੱਛਾ,
ਬੁੜਾ ਅੰਦਰ ਪਿਆ ਰਿਹਾ। ਮੈਨੂੰ ਘਰ ਵਾਲੀ ਕਹਿੰਦੀ ਬੁੜਾ ਤਾਂ ਉੱਠਦੇ ਨਹੀਂ ਸਮੇਤ। ਮੈਂ ਕਿਹਾ ਬਾਪੂ ਕਿਆ ਗੱਲ ਹੈ?
ਹੂੰ, ਹਾਂ,
ਕਹਿੰਦਾ ਪੁੱਤ ਤੇਰੀ ਤਾਂ ਹੋ ਗਈ ਠੱਗੀ, ਜੱਟਾਂ ਨੇ ਜ਼ਮੀਨਾਂ ਵੇਚਣੀਆਂ, ਤੂੰ ਕਿਆ ਵੇਚੂੰਗਾ?
ਅੱਛਾ, ਹੂੰ
ਵੀ ਕਹਿੰਦਾ ਮੈਂ ਮਰ ਜਾਣਾ, ਵਿਸਵੇ ਨਾ ਵੇਚਦੀ।
ਹੂੰ
ਮੈਂ ਕਿਹਾ ਬਾਪੂ ਆ ਦੇਖ, ਜ਼ਿੰਦਗੀ ਮਾਂ ਵਿਸਵਾ ਨਹੀਂ ਵੇਚੂੰਗਾ।
ਗੱਲ ਮੁੱਕ ਗਈ ਕਿ ਨਾ?
ਹੂੰ ਹੂੰ,
ਉਹ ਮਸੀ ਦਾ ਲਏ ਹੈ, ਮਸੀ ਦਾ ਜਦੇ ਲਿਆ ਕੇ ਇੱਟ ਔਰ ਚਾਰ ਖਣ ਪਾਤੇ ਜਦੇ।
ਪਾਤੇ ਫਿਰ ਚਾਰ ਖਾਣ।
ਮੈਂ ਕਿਹਾ ਬਾਪੂ ਆ ਥਾਪੀਆਂ ਲਵੇ।
ਹੂੰ, ਹਾਂ, ਹੁਣ ਤਾਂ ਲੋਕ ਵੇਚ ਦਿੰਦੇ ਆ।
ਓਏ ਹੋਏ, ਹੁਣ ਨਾ ਇਹਨਾਂ ਨੂੰ ਕੁੜੀ ਦਾ ਨਾ ਬੁੜੀ ਦਾ, ਇਹਨਾਂ ਨੂੰ ਨਹੀਂ ਹੈ, ਇਹਨਾਂ ਦਾ ਹਾਏ ਪੈਸਾ ਹਾਏ ਪੈਸਾ ਹਾਏ।
ਹਾਂ
ਕੱਲ ਪੂਰਾ ਫੇਰ ਨਹੀਂ ਹੁੰਦਾ ਪੈਸੇ ਦਾ।
ਨਸ਼ਿਆਂ ਦੀ ਭਰਮਾਰ ਹੋਈ ਵੀ ਜੀ।
ਹਾਂ,
ਤਰ੍ਹਾਂ ਨਾ ਕਰ, ਵਿੱਚੇ ਆਈ ਜਾਣਾ।
ਫੇਰ ਆਈ ਜਾਣ ਦੇ ਮੈਨੂੰ ਕਿਹਾ ਨਾ ਮੈਨੂੰ
ਬੱਲੇ ਬੱਲੇ,
ਨਹੀਂ ਗੱਲ ਤਾਂ ਸਹੀ ਕਹੀ ਇਹਨਾਂ ਨੇ।
ਨਾ ਮੈਨੂੰ ਚੋਰੀ ਹੈ।
ਨਾ ਗੱਲ ਸੱਚੀ ਹੈ ਜੀ।
ਹਾਂ, ਗੱਲ ਤਾਂ ਸੱਚੀ ਹੈ।
ਹੁਣ ਹਾਂ, ਹੁਣ ਦੇਖੋ ਜਦ।
ਉਹ ਨਹੀਂ ਆ ਕੰਮ ਰਿਹਾ ਅਗਲਾ।
ਹੈ ਜੀ।
ਪਹਿ- ਪਹਿਲਾਂ ਪਿਆਰ ਬਹੁਤ ਆ ਭਾਈਆਂ ਵਿੱਚ, ਹਰੇਕ ਗਲੇ ਪਿਆਰ ਕਰਦੇ, ਬੜੇ ਛੋਟੀ ਭਰਜਾਈ ਹੈ ਤਾਂ ਉਹਨੂੰ ਬੜੀ ਕਰਕੇ ਸਮਝਦੇ ਸੀ, ਛੋਟੀ ਤਾਂ ਛੋਟੀ ਕਰਕੇ ਸਮਝਦੇ ਸੀ।
ਹੂੰ ਹਾਂ।
ਖਾਣੇ ਦੀ ਭਰਮਾਰ ਤੀ ਜੀ ਜ਼ਿਆਦਾ, ਹੁਣ ਫੈਸ਼ਨ ਦੀ ਭਰਮਾਰ,
ਜਿਹੜੇ ਹਰੇਕ ਤਰ੍ਹਾਂ ਦੇ ਬੰਦੇ ਦਾ ਉਸ ਦਾ ਪਿਆਰ ਤਾਂ ਹੁਣ ਉਹ ਪਿਆਰ ਪੂਰ ਨਹੀਂ ਰਿਹਾ ਵਾ ਹੈਗਾ, ਪਿਆਰ ਪੂਰ ਤਾਂ ਵੰਡਿਆ ਗਿਆ।
ਹੂੰ
ਇਹ ਤਾਂ ਇੱਕ ਨਹੀਂ ਸਿਆਣਿਆਂ ਦੇ ਟਾਈਪ ਕਾ ਬੈਠੇ ਤੇ ਉਹ ਨਹੀਂ
ਖਤਮ ਹੋ ਗਏ। ਖਾਣੇ ਦੀ ਭਰਮਾਰ ਹੋ ਗਈ ਤੀ ਜ਼ਿਆਦਾ।
ਹਾਂ
ਬਸ। ਨਹੀਂ, ਪਹਿਲੇ ਵਾਲੇ ਤਾਂ ਗੱਲਾਂ ਬਹੁਤ ਕੰਮ ਦੀਆਂ ਹੁੰਦੀਆਂ ਤੀਆਂ।
ਹਾਂ,
ਪਹਿਲਾਂ ਤਾਂ ਹੁਣ ਆ ਪਿੱਛੇ ਬੁੱਢੇ ਚਰਖੇ ਕੱਤੇ ਕੱਤੀ ਜਾਇਆ ਕਰਦੇ ਤੀਆਂ, ਐ ਮੈਂ ਆਟਾ ਪੀਹ ਕੇ ਚੱਕੀਆਂ
ਹੂੰ
ਰਾਤ ਰਾਤ ਨੂੰ ਅੱਧੀ ਅੱਧੀ ਰਾਤ
ਗੱਲ ਕਰਦੇ ਤੀਆਂ।
ਹਾਂ
ਪਹਿਲਾਂ ਦੁੱਧ ਰਿੜਕਦੀਆਂ ਤੀਆਂ, ਉਹ ਰਿੜਕ ਲੂੰਗੀ ਕੋਈ ਦੁੱਧ, ਮੱਖਣੀਆਂ ਕੱਢਦੇ ਤੇ ਖਾਂਦੇ ਤੇ ਅਸੀਂ।
ਹਾਂਜੀ। ਹੂੰ ਹਾਂ
ਹੁਣ ਕਿਸੇ ਦੇ ਘਰਾਂ ਨੇ ਹੈ।
ਕਦੇ ਵੇਚ ਦਿੰਦੇ ਦੁੱਧ, ਕਦੇ ਵੇਚ ਦਿੰਦੇ,
ਜਾਂ ਖੁਰਾਕ ਬਹੁਤ
ਹਾਂ,
ਇੱਕ ਦੂਏ ਦੇ ਦਰ ਲੈ ਲੈਂਦੇ, ਇੱਕ ਦੂਏ ਸਰ ਜਾਂਦਾ, ਦੂਏ ਦੇ ਫੜ ਲੈਣ ਦੇ ਮਿਲਿਆ ਨਹੀਂ ਹੈਗਾ,
ਹੈ ਜੀ।
ਇੱਦਾਂ ਦੇ
ਹਾਂ
ਨਹੀਂ ਦੂਏ ਦੇ ਫੜ ਲੈਣਾ।
ਬਸ
ਹੂੰ ਉਹ ਤਾਂ ਡੈਰੀਆਂ 'ਚ ਪਾਈ ਜਾਂਦੇ ਆ।
ਦੁੱਧ ਵੇਚ ਦਿੰਦੇ ਜਮੇ। ਹੁਣ ਤਾਂ ਡੇਅਰੀਆਂ 'ਚ ਮਿਲਦਾ ਨਹੀਂ, ਪਾਈਆ ਨਹੀਂ ਮਿਲਦਾ ਤਾਂ।
ਹੁਣ ਤਾਂ ਜੇ ਤੁਸੀਂ ਕਹੇ ਵੀ ਸਾਨੂੰ ਚਾਹ ਪਿਲਾਓ, ਅਸੀਂ ਕਹੂੰਗੇ ਸਾਡੇ ਕੋਲ ਦੁੱਧ ਹੀ ਨਹੀਂ ਹੈਗਾ।
ਅੱਛਾ, ਹੁਣ ਚਾਹ ਪਿਲਾਉਂਗੇ ਨਹੀਂ ਸਾਨੂੰ?
ਨਾ ਨਾ, ਪਿਲਾ, ਉਹਦਾ ਪਿਲਾ ਦੂਗੇ ਚਾਹ, ਚਾਹ ਬੜੀ ਗੱਲ ਜਿਹੜਾ ਮੈਂ ਗੱਲ
ਅੱਛਾ
ਆ ਨਹੀਂ ਗੱਲ ਕਰੀ ਦੀ,
ਕਰਦਾ।
ਅੱਛਾ,
ਹਾਂ, ਚਾਹ ਦਾ ਆਇਆ ਤਾਂ ਮਹਾਰਾਜ ਦੀ ਕਿਰਪਾ ਹੈ।
ਆਪਾਂ ਬਾਪੂ ਕੰਨੀ ਜਾਣਾ ਚਾਹ ਪੀਣ।
ਇਹ ਤਾਂ ਹਰਾਮੀ ਆਦਮੀ।
ਬਾਪੂ ਤੁਹਾਡੇ ਵੱਲ ਜਾਣਾ ਚਾਹ ਪੀਣ।
ਹਾਂ, ਲੈ ਜਾਣੀ
ਜਿਹੜੀ ਚ ਮਰਜੀ ਆ ਜਾ
ਆ ਬਣ ਗਈ ਗੱਲ ਹੈ, ਕਾਇਮ ਹੈ।
ਮਾਰੀ ਬੋੜ।
ਹਾਂ ਨਾ ਬੋਰਡ ਬਾਹਰ ਹੀ ਕਾਇਮ। ਮੈਂ ਤਾਂ
ਨਾ, ਕਾਹਦਾ ਤੋੜਾ ਮੈਨੂੰ
ਇਹ ਸਾਰੇ ਚਾਚਾ ਵੀ ਹੈ।
ਅਜੈਬ ਸਿੰਘ ਕਹਿੰਦੇ ਬਾਪੂ ਜੀ ਨੂੰ ਹੈ।
ਹਾਂਜੀ ਹਾਂਜੀ।
ਹਾਂ ਹਾਂ, ਜੈ
ਸੌ ਸਾਲ ਦੀ ਉਮਰ ਹੈ ਜੀ ਬਾਪੂ ਜੀ ਦੀ, ਅਜੈਬ ਸਿੰਘ ਜੀ। ਆਹ ਦੇਖੋ ਜੀ, ਪਾਇਓ ਕੈਮਰਾ ਜੀ ਚੰਗੇ ਤਰੀਕੇ ਨਾਲ ਜੀ।
ਉਹ ਜਿਹਦਾ ਵੱਧ ਹੋਣੀ ਹੈ, ਇਹਦਾ ਵੱਧ ਹੋਣੀ ਹੈ ਜੀ ਦਾ।
ਬਾਪੂ ਜੀ, ਆਹ ਮੂਵੀ ਬਣ ਗਈ, ਦੁਨੀਆ ਨੇ ਦੇਖਣੀ, ਕੈਨੇਡਾ ਵਾਲਿਆਂ ਨੇ। ਸੌ ਸਾਲ ਦਾ ਬਜ਼ੁਰਗ ਬੈਠਾ ਦੇਖੋ ਜੀ। ਆਪਾਂ ਸੌ ਸਾਲ ਦਾ ਬਜ਼ੁਰਗ ਨਹੀਂ ਕਹਿੰਦੇ, ਸੌ ਸਾਲ ਦਾ ਨੌਜਵਾਨ ਹੈ ਜੀ।
ਨਾ ਜਾਣਾ, ਨਾ ਜਾਣਾ।
ਹਾਂ
ਹਰਾ ਹਰਾਮੀ ਤੇ ਜਾਂਦਾ
ਕੰਮ ਜਿਹੜਾ ਮਰਜ਼ੀ ਕਰਾ ਲਓ ਜੀ ਹੁਣ ਵੀ ਤੇ।
ਅੱਛਾ ਜੀ,
ਹਾਂਜੀ ਹਾਂ, ਪੁੱਛ ਲਓ,
ਜਾਂਦਾ ਜਾਂਦਾ ਤੇ
ਜਿਹੜਾ ਮਰਜ਼ੀ ਕੰਮ ਕਰਾ ਲਓ।
ਜਿਹੜਾ ਮਰਜ਼ੀ ਕਰਾ ਲਓ।
ਹਾਂ ਹਾਂ ਠੀਕ।
ਨਰੇਗਾ ਮਾ ਲੱਗਾ ਰਿਹਾ ਇਹ।
ਅੱਛਾ, ਨਰੇਗਾ 'ਚ ਲੱਗੇ ਰਹੇ।
ਹਾਂ, ਕੰਮ ਉੱਥੇ ਵੀ ਕਰਦਾ ਤਾ ਇਹ।
ਅੱਛਾ ਹੂੰ ਅੱਛਾ, ਤੁਸੀਂ ਕਿਆ ਕਹਿੰਦੇ ਸੀ ਫੈਸ਼ਨ ਤੇ ਖਾਣ ਪੀਣ ਦੀ ਗੱਲ?
ਹਾਂਜੀ ਹਾਂਜੀ ਹਾਂਜੀ। ਤੇ ਪਹਿਲਾਂ ਜਿਹੜਾ ਤਾ ਜੀ, ਪਹਿਲਾਂ ਖਾਣ ਪੀਣ ਦਾ ਪ੍ਰਬੰਧ ਚੰਗਾ ਹੁੰਦਾ ਤਾ ਜੀ।
ਅੱਛਾ ਜੀ।
ਜਾਂ ਇਹ ਹੁੰਦਾ ਤਾ ਮਾਂ ਬਾਪਾਂ ਨੂੰ ਵੀ ਜੇ ਮੇਰੇ ਪੁੱਤ ਦੇ ਢਿੱਡ ਮਾ ਜੋ ਕੋ ਮਰਜ਼ੀ ਚਲੇ ਜਾਵੇ, ਉਹ ਘੱਟ ਹੈ।
ਹਾਂ। ਹੂੰ
ਹੁਣ ਜ਼ਿਆਦਾ ਨਸ਼ੇ ਪੱਤਿਆਂ ਨੂੰ ਹੋ ਗਏ ਤੇ ਬਾਕੀ ਫੈਸ਼ਨ ਵੱਲ, ਇਹਦੇ ਕਰਕੇ ਹੁਣ ਦੇਖੋ ਅਸੀਂ ਸੱਤਰ ਸੱਤਰ ਸਾਲ ਦੇ ਹੋ ਗਏ, ਸਾਡੇ ਗੋਡੇ ਕਾਇਮ ਹੈ ਬਿਲਕੁਲ।
ਹੂੰ ਫੈਸ਼ਨ ਵੱਧ ਗਿਆ। ਹਾਂ, ਸੱਤਰ ਸੱਤਰ ਅੱਸੀ ਅੱਸੀ ਸਾਲ ਦੇ, ਸੌ ਸੌ ਸਾਲ ਦੇ ਹੈ ਜੀ।
ਕੱਖ ਵੱਢ ਕੇ ਲਿਆਉਂਦੇ ਤਾਂ ਅਸੀਂ ਕੱਖ ਕੰਡਾ ਵੱਢ ਕੇ ਲਿਆਉਂਦੇ ਮੈਸਾਂ ਨੂੰ।
ਹਾਂ
ਆਏ ਨਹੀਂ ਵੀ ਉਰੀ ਬੈਠੇ ਰਹਿੰਦੇ ਸੀ, ਜਾਂ ਟਾਈਮ ਹੋਇਆ ਅਸੀਂ ਕੱਖ
ਹਾਂ।
ਕੰਮ ਕਰਦੇ ਹਾਂ ਜੀ ਅਸੀਂ।
ਵੀ ਲਿਆਉਂਦੇ, ਕੰਮ ਕਰਦੇ ਹਾਂ ਅਸੀਂ,
ਅੱਛਾ
ਹਾਂਜੀ, ਤਿੰਨ ਤਿੰਨ ਚਾਰ
ਲੱਕੜੀਆਂ ਵੀ ਲਿਆਈ ਦੇ ਜੰਗਲ ਤੇ ਜਾ ਕੇ।
ਅੱਛਾ, ਲਿਆਉਂਦੇ ਜਾ ਕੇ।
ਹਾਂ ਹਾਂ, ਵੀਹ ਵੀਹ ਤੀਹ ਕਿਲੋ ਸਾਈਕਲ ਆ ਪਰ।
ਤਿੰਨ ਤਿੰਨ ਚਾਰ ਚਾਰ।
ਅੱਛਾ, ਸਾਈਕਲ ਚਲਾਉਂਦੇ।
ਹਾਂ ਹਾਂ, ਸਾਈਕਲ ਸਾਡੇ ਖੜੇ ਆਪਣੇ ਆਪਣੇ ਸਾਈਕਲ ਚਲਾਉਂਦੇ, ਸਾਰੇ ਗੋਡੇ ਕਿੱਥੇ ਦੁਖ ਜੂਗੇ।
ਹਾਂ ਬਿਲਕੁਲ।
ਹਾਂ,
ਆ ਜਿਹੜੇ ਨੌਜਵਾਨ ਹੈ ਹੁਣ ਇਹ ਤਾਂ ਕਹਿੰਦੇ।
ਉਹ ਸਾਰੇ ਬਰਾਬਰ। ਮੈਂ ਤਾਂ ਉਹਦਾ ਕਹੇ ਕਹਿੰਦਾ ਵੀ ਆਹ ਕੌਡੀ ਖੇਡੀ ਹੈ ਸਾਲੀ ਗੱਲ।
ਨੌਜਵਾਨ ਭੈਣ ਕਢਾਉਂਦੇ
ਸਾਡੇ ਕੋਲ
ਅੱਛਾ
ਉਹ ਕਹਿੰਦੇ ਬਾਬੇ
ਨੱਠ ਕੇ ਦੇਖ ਲਓ,
ਚਿੱਟੀ ਪਿੱਛੇ, ਨਸ਼ੇ ਪਿੱਛੇ ਪਏ ਪਏ ਹੈ।
ਥੋੜੇ ਪਿਛਲੀਆਂ ਖੁਰਾਕਾਂ ਖਾਧੀਆਂ ਮੀਆਂ, ਉਹ ਆਏ ਕਹਿੰਦੇ ਸਾਰੇ।
ਹਾਂ।
ਸਾਡੇ ਕੋਲ ਦੌੜ ਲਾ ਕੇ
ਹੂੰ
ਮੈਂ ਕਿਹਾ ਤੁਸੀਂ ਗੋਲੀਆਂ ਖਾ ਲਓ ਭਾਈ, ਅਸੀਂ ਕੀ ਖਾਂਦੇ ਆ।
ਦੇਖ ਲਵੇ, ਨੱਠ ਕੇ ਦੇਖ ਲਵੇ, ਸੱਤਰ ਸੱਤਰ ਸਾਲ ਦੇ।
ਇਹ ਇਹਨੂੰ ਕੁਛ ਆਪਣਾ ਦੇਖੋ ਤਾਂ ਸਹੀ, ਜਾਂਦੇ ਕਰਕੇ ਅਸੀਂ ਆਪਾਂ ਆਏ ਆ ਇੱਥੇ ਦੁਨੀਆ ਪਰ।
ਹੂੰ
ਜੇ ਅਸੀਂ ਉਹੀ ਨਸ਼ਾ ਕਰਕੇ ਪਏ ਰਹੇ, ਕਾਹਦਾ ਥੋੜਾ ਥੋੜਾ ਆਉਣ ਜਾਣਾ, ਇਹਨਾਂ ਨੂੰ ਨਾ ਹੀ ਜੰਮਦੇ।
ਉਹ ਇਹਨਾਂ
ਚਾਰ ਵਜੇ।
ਅੱਛਾ, ਹੁਣ ਵੀ ਚਾਰ ਵਜੇ ਉੱਠਦੇ ਤੁਸੀਂ?
ਹਾਂਜੀ ਹਾਂਜੀ,
ਹੂੰ, ਕਿਆ ਕਿਆ ਰੂਟੀਨ ਚਾਰ ਵਜੇ ਉੱਠ ਕੇ ਜੀ?
ਚਾਰ ਵਜੇ ਉੱਠ ਕੇ ਆਪਣਾ ਸੈਰ ਕਰੀਦੀ ਹੈ, ਕੰਮ ਕਾਰ ਕਰੀਦਾ ਜੀ, ਗੁਰਦੁਆਰਾ ਸਾਹਿਬ ਜਾਈਦਾ, ਪਾਠ ਕਰੀਦਾ ਜੀ।
ਪੰਜਾਹ ਸੱਠ ਹਜ਼ਾਰ ਮਿਲ
ਹਾਂ, ਠੀਕ ਹੈ।
ਭਜਨ ਕਰਦੇ ਜੀ, ਭਜਨ ਬੰਦਗੀ
ਤਾਂ ਗੌਰਮੈਂਟ ਨੇ ਕਰੀ ਹੈ,
ਨੌਕਰੀ ਤਾਂ ਕਰਨੀ ਸੀ ਨਾ ਰੋਜ਼
ਕਰਦੇ ਸੀ।
ਹਾਂ
ਉਹਦਾ ਨੌਕਰੀ ਕਰੀ ਗੌਰਮੈਂਟ ਦੀ ਤਾਂ ਮਿਲਦਾ।
ਅਠੱਤੀ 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 ਸਾਲ ਅਸੀਂ ਨੌਕਰੀ ਕਰੀ ਜੀ।
ਹਾਂ। ਅੱਛਾ, ਹੁਣ ਆਪਾਂ ਨੌਕਰੀ ਦੀ ਗੱਲ ਕਰ, ਤੁਸੀਂ ਕਿਆ ਕੰਮ ਕਰਦੇ ਸੀ ਜੀ?
ਐ ਮੈਂ ਬਿਆਲੀ ਸਾਲ ਕਰੀ ਹੈ।
ਮੈਂ ਟਰਾਂਸਪੋਰਟ ਮਾ ਇੰਸਪੈਕਟਰ ਸੀ ਜੀ।
ਵਾਹ ਜੀ ਵਾਹ। ਤੁਸੀਂ ਜੀ?
ਮੈਂ ਵਰਕ ਹੁਣ ਸੀ ਦਾ ਜੀ।
ਹਾਂ ਜੀ, ਤੁਸੀਂ ਜੀ?
ਮੈਂ ਹੋਟਲ ਕਰਿਆ ਜੀ।
ਅੱਛਾ, ਹੋਟਲ ਕੀਤਾ, ਕਿੱਥੇ ਜੀ?
ਮੈਂ ਤਾਂ ਮੇਲਿਆਂ ਪਰ ਰਹਿੰਦਾ ਤਾ,
ਉਹ ਵਾਹ ਜੀ, ਮੇਲਿਆਂ ਦਾ ਹੋਟਲ।
ਨੈਣਾ ਦੇਵੀ ਵੀ ਚਲੇ ਜਾਂਦਾ ਤਾ, ਡੰਗਰ ਮੰਡੀ, ਮੋਗਾ, ਜਗਰਾਵਾਂ ਇੱਧਰ।
ਅੱਛਾ, ਤੇ ਬਾਪੂ ਅਜੈਬ ਸਿੰਘ ਜੀ, ਤੁਸੀਂ ਕਿਆ ਕਰਦੇ ਸੀ ਕੰਮ?
ਹਾਂ, ਮੈਂ ਮੇਲਿਆਂ ਪਰ ਰਹਿੰਦਾ ਤਾ ਮੈਂ। ਇਹ ਤਾਂ।
ਮੈਂ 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 ਦਿਹਾੜੀ ਕਰਦਾ ਲੋਕਾਂ ਦਾ,
ਇਹ ਤਾਂ ਕਰੇ
ਅੱਛਾ, ਮਨਰੇਗਾ 'ਚ ਵੀ ਕਹਿੰਦੇ ਜਾਂਦੇ ਸੀਗੇ।
ਘਰੇ ਹੀ ਆ। ਨਾ ਨਾ, ਉਹ ਤਾਂ ਗਏ ਨਹੀਂ ਕਿ ਬੰਦਾ।
ਨਰੇਗਾ ਮਨਾ ਹੁਣ ਜਾਂਦਾ।
ਅੱਛਾ, ਤੁਸੀਂ ਤੁਹਾਡਾ ਕਿਆ ਕੰਮ ਸੀਗਾ ਜੀ?
ਮੇਰਾ ਤਾਂ ਜੀ ਪਹਿਲਾਂ ਤੇ ਹੀ ਦਿਹਾੜੀ ਜੋਤਾ ਕਰਨੇ, ਮੈਂ ਕੰਮ ਕਾਰ ਕਰਨਾ, ਪਰ ਮੈਂ ਘਰ ਕੰਨੀ ਦੇਖਦਾ ਤਾ ਜੀ ਆਪਣਾ।
ਹਾਂ ਹਾਂ। ਹੂੰ। ਅੱਛਾ।
ਐ ਨਹੀਂ ਵੀ ਜਿਹੜੇ ਕਮਾਏ
ਹੂੰ।
ਇਹ ਦੇਖਦੇ ਨਹੀਂ
ਸੰਗ ਨੂੰ ਖਾ ਲਏ, ਚੱਟਣਾ ਵੱਡੀਆਂ ਮਾਰੀਆਂ,
ਓਏ ਫੇਰ ਹੱਥ ਕਰਦਾ ਤੂੰ,
ਹਾਂ।
ਇਹ ਨਹੀਂ ਤਾਂ ਕਰਦਾ ਸੀ ਮੈਂ।
ਤੇਰੀ ਫੋਟੋ ਆ ਗਈ ਹੁਣ।
ਇਹ ਆ ਜਾ, ਮੈਂ ਮੈਨੂੰ ਡਰ ਹੈ।
ਨਹੀਂ ਨਹੀਂ, ਠੀਕ।
ਨਿਆਣਿਆਂ ਨੇ ਖੇਡਣਾ।
ਹਾਂ, ਨਿਆਣਿਆਂ ਨੇ ਖੇਡਣਾ।
ਨਹੀਂ ਨਹੀਂ, ਖਿੱਚਦੇ ਨਹੀਂ, ਕੁਛ ਨਹੀਂ ਕਹਿੰਦੇ।
ਅਮਰੀਕਾ ਅਮਰੀਕਾ ਵਾਲੇ ਅੰਗਰੇਜ਼ਾਂ ਨੇ ਦੇਖ ਲਈ,
ਉਹ ਮੈਨੂੰ ਤਾਂ ਉਹ ਆਹ ਘਰ ਹੈ ਜੀ ਮੇਰਾ,
ਹਾਂ
ਜੇ ਅਮਰੀਕਾ ਵਾਲੀ ਅੰਗਰੇਜ਼ਾਂ ਨੇ ਦੇਖ ਲਈ ਫਿਰ ਤਾਂ ਉਹਨੂੰ ਕੱਢੂਗੀ ਗਾਲਾਂ।
ਆਹ ਘਰ ਹੈ ਮੇਰਾ।
ਹਾਂ।
ਜੇ ਨਿਆਣੇ ਸਾਹ ਵੀ ਕੱਢ ਕੇ ਘਰ ਦਾ ਕੋਈ ਉਹ।
ਅੱਛਾ, ਠੀਕ ਹੈ।
ਹਾਂ,
ਹਾਂਜੀ, ਫਿਰ ਤੁਸੀਂ ਕੀ ਕੰਮ ਕਰਦੇ ਸੀ ਬਾਪੂ ਜੀ?
ਵੱਡੇ ਵਾਲੀ ਉਹ ਕਰਦੇ ਤੇ।
ਦਿਹਾੜੀ ਕਰਦੇ ਸੀ। ਪਰ ਆਹ ਦੇਖੋ ਜੀ, ਆਹ ਸੱਥ ਲੱਗੀ ਹੋਈ ਹੈ ਜੀ ਜ਼ਬਰਦਸਤ ਜੀ, ਪਿੰਡ ਖੇੜੀ ਪੁਰਖਾਲੀ ਦੇ ਕੋਲ। ਔਰ ਇੱਕ ਗੱਲ ਖਾਸ ਤੁਹਾਨੂੰ ਦੱਸ ਦਈਏ ਕਿ ਜਦੋਂ ਬਜ਼ੁਰਗ ਬੈਠੇ ਦਿਖਦੇ ਨੇ ਜੀ, ਸਾਨੂੰ ਬਹੁਤ ਚਾਅ ਚੜ੍ਹ ਜਾਂਦਾ, ਸਾਨੂੰ ਚੰਗਾ ਲੱਗਦਾ ਤੇ ਅਸੀਂ ਦਿਖਾਉਣਾ ਚਾਹੁੰਦੇ ਵੀਡੀਓ ਦੇ ਰਾਹੀਂ ਤੁਹਾਨੂੰ ਸਭ ਕੁਝ ਜੀ। ਆਹ ਦੇਖੋ ਜੀ, ਸੱਥ ਬਾਬਿਆਂ ਦੀ ਲੱਗੀ ਹੋਈ। ਪਰ ਇੱਕ ਖਾਸ ਗੱਲ ਹੋਰ ਹੈ ਕਿ ਇਹਨਾਂ ਸੱਥਾਂ ਦੇ ਵਿੱਚ ਕੋਈ ਨੌਜਵਾਨ ਆਲੇ ਦੁਆਲੇ ਆ ਕੇ ਬੈਠਾ ਦਿਖਦਾ ਨਹੀਂ ਹੈ। ਔਰ ਇਹ ਕੀ ਕਹਿੰਦੇ ਜੀ ਤੁਸੀਂ, ਇੱਥੇ ਨੌਜਵਾਨ ਵੀ ਤੁਹਾਡੇ ਕੋਲ ਆ ਜਾਂਦੇ ਕਿਤੇ ਕੋਈ ਗੱਲ ਗੁੱਲ ਕਰਨ?
ਆ ਜਾਂਦੇ ਹੁੰਦੇ ਆ,
ਆ ਜਾਂਦੇ ਜੀ।
ਆ ਜਾਂਦੇ ਕਿਤੇ?
ਹਾਂਜੀ ਹਾਂਜੀ।
ਪਰ ਆਮ ਦੇਖਦੇ ਆ ਵੀ ਬਹੁਤੇ ਨਹੀਂ ਦਿਖਦੇ।
ਬਹੁਤ ਨਹੀਂ ਆਉਂਦੇ।
ਆਓ ਕਾਕਾ ਇੱਧਰ ਆ ਜਾ। ਇੱਕ ਹੈਗਾ ਹੈਗਾ ਇੱਕ ਇੱਕ ਹੈਗਾ ਆ, ਲੱਗ ਗਈ ਹਾਜ਼ਰੀ ਤੇਰੀ ਅੱਜ।
ਆ ਜਾਂਦੇ ਤਾਂ ਸਿੱਧੀ ਗੱਲ ਕਰਦੇ।
ਨਾਂ ਕੀ ਤੇਰਾ?
ਮੇਰਾ ਗੁਰਦੀਪ ਸਿੰਘ ਹੈ ਜੀ।
ਗੁਰਦੀਪ ਸਿੰਘ। ਇੱਥੇ ਫਿਰ ਬਾਪੂ ਉਹਨਾਂ ਕੋਲ ਬਹਿ ਜਾਣਾ ਆ ਕੇ ਤੂੰ?
ਹਾਂਜੀ ਹਾਂਜੀ ਹਾਂਜੀ।
ਇਹ ਬਹਿੰਦਾ ਜੀ ਆ ਕੇ।
ਬਹਿ ਜਾਂਦਾ ਜੀ।
ਲਓ ਜੀ, ਨੌਜਵਾਨਾਂ ਨੂੰ ਦੇਖੋ ਆਪਾਂ ਸੰਦੇਸ਼ ਦਿੰਦੇ ਆ ਕਿ ਇਹਨਾਂ ਬਾਪੂਆਂ ਕੋਲ, ਇਹਨਾਂ ਜਿੱਥੇ ਵੀ ਸੱਥ ਲੱਗੀ ਹੋਵੇ, ਕੋਈ ਵੀ ਬਜ਼ੁਰਗ ਹੋਣ, ਉਹਨਾਂ ਕੋਲ ਬੈਠੋ ਤੇ ਜਿਹੜੇ ਤਜਰਬੇ ਜ਼ਿੰਦਗੀ ਦੇ ਇਹਨਾਂ ਕੋਲੋਂ ਸਿੱਖਣ ਨੂੰ ਮਿਲਦੇ ਆ ਜੀ।
ਇੱਥੇ ਚੰਗੀ ਸਿੱਖਿਆ ਦਿੰਦੇ ਜੀ, ਚੰਗੀ ਸਿੱਖਿਆ ਲਓ।
ਬਿਲਕੁਲ ਇਹਨਾਂ ਕੋਲ ਸਿੱਖਣ ਨੂੰ ਮਿਲਦੇ ਆ। ਮੈਂ ਕਹਿੰਦਾ ਚਲਦੀਆਂ ਫਿਰਦੀਆਂ ਕਿਤਾਬਾਂ ਜੀ ਆਹ, ਇਹ ਇਹ ਕਿਤਾਬਾਂ ਹੈ ਜੀ। ਮੈਂ ਕਹਿੰਦਾ ਯੂਨੀਵਰਸਿਟੀਆਂ, ਸਕੂਲਾਂ, ਕਾਲਜਾਂ 'ਚ ਉਹ ਪੜ੍ਹਾਈ ਨਹੀਂ ਹੁੰਦੀ ਜਿਹੜੀ ਇਹਨਾਂ ਨੂੰ ਪਤਾ ਹੈ। ਜੋ ਚੀਜ਼ਾਂ ਜ਼ਿੰਦਗੀ ਦੀਆਂ ਸੱਚਾਈਆਂ ਇਹਨਾਂ ਨੂੰ ਪਤਾ ਨੇ, ਜੋ ਇਹਨਾਂ ਨੇ ਹੰਢਾਈਆਂ ਨੇ, ਇਹ ਬਾਖੂਬੀ ਤਰੀਕੇ ਨਾਲ ਜ਼ਿੰਦਗੀ ਦਾ ਅਸਲ ਸੱਤ ਕਹਿੰਦੇ ਨੇ ਜਿਸ ਨੂੰ, ਸੱਤ ਜਾਣਦੇ ਨੇ ਵੀ ਜ਼ਿੰਦਗੀ ਹੈ ਕੀ ਹੈ ਜੀ।
ਹੋ ਜਾ ਮੂੰਹ
ਸਹੀ ਗੱਲ ਕਹੀ ਨਾ ਜੀ?
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਆ ਗਿਆ।
ਠੀਕ ਹੈ ਜੀ।
ਇੱਥੇ ਬੈਠੋ, ਹਾਜ਼ਰੀ ਲਾਈਏ।
ਇੱਧਰ
ਰਜਿਸਟਰ ਰਜਿਸਟਰ ਰੱਖਿਆ ਹਾਜ਼ਰੀ ਹੁਜ਼ਰੀ ਵਾਲਾ? ਰਜਿਸਟਰ ਨਹੀਂ ਰੱਖਿਆ ਹਾਜ਼ਰੀ ਵਾਲਾ?
ਉਹਦੇ ਘਰ ਵਈ ਲੱਗਦੀ ਜੀ ਹਾਜ਼ਰੀ।
ਹਾਂ, ਕਿਆ ਨਾਮ ਹੈ ਜੀ ਤੁਹਾਡਾ?
ਹਾਂ, ਛੇ ਜੀ।
ਹੈ ਜੀ?
ਸ਼ੇਰ ਸਿੰਘ ਜੀ।
ਸ਼ੇਰ ਸਿੰਘ ਜੀ, ਪਿੰਡ ਕਿਹੜਾ?
ਹਾਂ, ਪਿੰਡ ਆਹੀ ਖੇੜੀ ਹੈ।
ਖੇੜੀ ਹੈ।
ਹਾਂ ਜੀ,
ਹਾਂ, ਦੇਖੋ ਤੁਸੀਂ ਆ ਗਏ, ਅਸੀਂ ਤੁਹਾਡੀ ਵੀ ਹਾਜ਼ਰੀ ਲਾ ਲਈ ਵੀਡੀਓ ਦੇ ਵਿੱਚ।
ਹਾਂ ਠੀਕ ਹੈ।
ਇੱਥੇ ਹਾਜ਼ਰੀ ਲੱਗ ਰਹੀ, ਸਾਰਿਆਂ ਦੀ ਹਾਜ਼ਰੀ ਲੱਗ ਰਹੀ।
ਅੱਛਾ, ਵਾਹ, ਦਿਹਾੜੀ ਜੋਤਾ ਜੀ ਮੇਰਾ।
ਕਿਆ ਕੰਮ ਕਾਰ ਕਰਦੇ ਸੀ ਤੁਸੀਂ?
ਹਾਂ, ਦਿਹਾੜੀ ਕਦੀ ਬਰਦਾਰ ਗੁੱਜਰਾਂ ਕੰਨੀ ਚਲੇ ਜੀਦਾ, ਕਹੋ ਟਾਂਡੇ ਵੀ ਚਲੇ ਜੀਦਾ, ਜਿੱਥੇ ਅਗਲੇ ਨੇ ਕਿਹਾ ਉੱਥੇ ਚਲੇ ਜਾਣਾ।
ਹੂੰ, ਕਿੱਥੇ ਕਿੱਥੇ ਜਾਂਦੇ ਦਿਹਾੜੀ? ਅੱਛਾ ਅੱਛਾ।
ਹਾਂ ਜੀ ਹਾਂ।
ਹੂੰ, ਕਿਆ ਦਿਹਾੜੀ ਜੁੜੀ ਠੀਕ ਚੱਲਦੀ ਅੱਜ ਕੱਲ?
ਨਰੇਗਾ
ਦਿਹਾੜੀ ਕੋਈ ਘੱਟ ਦੇ ਦਿੰਦਾ, ਕੋਈ ਆਪਣਾ ਪੰਜ ਸੌ ਚੱਲਦੀ ਦਿਹਾੜੀ ਤਾਂ, ਕੋਈ ਸਾਢੇ ਚਾਰ ਸੌ ਵੀ ਕਹਿ ਦਿੰਦਾ।
ਅੱਛਾ ਅੱਛਾ, ਸਾਢੇ ਚਾਰ ਸੌ ਕਰ ਦਿੰਦੇ।
ਹਾਂ
ਉਹ ਰੋਪੜ ਤਾਂ ਸੱਤ ਸੌ ਲੈਂਦੇ ਆ।
ਹਾਂ, ਫੇਰ ਕਹਿੰਦੇ ਰੋਟੀ ਖਾਧੀ ਤਾਂ ਇੱਕਣਾ ਵੀ ਰੋਟੀ ਮੈਂ ਢਿੱਡ ਤਾਂ ਕੱਢ ਲਓ ਹੁਣ ਸਾਡਾ।
ਅੱਛਾ, ਰੋਟੀ ਖਾਧੀ ਉਹਦੇ ਉਹ ਉਹਦੇ ਪੈਸੇ ਜੋੜ ਦਿੰਦੇ ਵਿੱਚ ਹੈ।
ਹਾਂ ਹਾਂ ਜੀ ਹਾਂ, ਹਾਂ ਜੀ ਹਾਂ।
ਅੱਛਾ, ਕਈ ਜੋੜ ਦਿੰਦੇ ਆ, ਪਰ ਕਈ ਨਹੀਂ ਵੀ ਜੋੜਦੇ ਹੋਣੇ।
ਨਾ ਬਾਜੇ ਬਾਜੇ ਠੀਕ ਆ, ਉਹ ਨਹੀਂ ਜੀ ਜੋੜਦੇ।
ਮੈਂ ਕਾਹਦਾ ਖਵਾਜਾ ਖਵਾਜਾ ਨਹੀਂ ਇਹ ਕਹਿੰਦੇ ਨੂੰ
ਅੱਛਾ, ਅੱਜ ਦਿਹਾੜੀ ਦੂੜੀ ਕੀਤੀ ਕਿ ਨਹੀਂ?
ਨਹੀਂ, ਅੱਜ ਗਿਆ ਤਾਂ ਜੀ, ਫੇਰ ਅੱਜ ਢਿੱਲਾ ਜਿਹਾ ਤਾਂ ਮੜ ਜੀ, ਫੇਰ ਦਵਾਈ ਜੀ ਲਿਆਉਣ ਚਲੇ ਗਿਆ।
ਤਿੰਨ ਲਟੇ ਕਹਿੰਦੇ ਦਾਣੇ
ਅੱਛਾ, ਵਧੀਆ ਚੱਲਦਾ ਕੰਮ?
ਹਾਂ ਜੀ, ਬਸ ਚੱਲੀ ਜਾਂਦਾ ਮਾੜਾ ਮੋਟਾ ਜੀ।
ਹਾਂ, ਖੁਸ਼ ਹੈ?
ਹਾਂ ਜੀ ਹਾਂ, ਠੀਕ ਹੈ ਜੀ।
ਬਿਲਕੁਲ ਖੁਸ਼ ਹੈ ਜੀ।
ਹਾਂ ਜੀ ਠੀਕ ਹੈ।
ਦੇਖੋ ਦਿਹਾੜੀ ਕਰਦੇ ਆ ਪਰ ਖੁਸ਼ ਹੈ, ਬਿਲਕੁਲ ਖੁਸ਼ ਹੈ।
ਹਾਂ ਜੀ, ਖੁਸ਼ ਰਹੀਦਾ ਜੀ ਆਪਣਾ।
ਹਾਂ, ਖੁਸ਼ ਰਹਿਣਾ ਜ਼ਰੂਰੀ ਹੈ।
ਹਾਂ ਜੀ ਹਾਂ ਹਾਂ।
ਹੂੰ,
ਸਾਰੇ ਜਿੰਨੇ ਤੰਦਰੁਸਤ ਨਿਆਣੇ ਵੀ ਨਹੀਂ ਰਹਿੰਦੇ, ਜਿਹੜੇ ਨੌਜਵਾਨ ਆ, ਜਿੰਨੇ ਅਸੀਂ ਅਸੀਂ ਠੀਕ ਹੈ, ਜਿੰਨੇ ਵੀ ਉਰੇ ਬੈਠੇ ਆ ਸਾਰੇ ਕਾਇਮ ਹੈ।
ਹਾਂ,
ਪੜ੍ਹੇ ਲਿਖੇ ਵੀ ਜੀ ਅਸੀਂ।
ਕਾਇਮ ਹੈ ਸਾਰੇ।
ਹਾਂ ਸਾਰੇ।
ਹਾਂ ਬਿਲਕੁਲ।
ਹੁਣ ਕਹਿੰਦੇ ਵੀ ਮੈਂ ਇਸ ਨੂੰ ਕੱਖ ਵੱਢਣੇ ਸੀ, ਹੁਣ ਵੱਢ ਲੈਣੇ ਚਾਹੀਦੀ ਤੇ ਨਹੀਂ ਲਾਉਣੀ।
ਹੂੰ, ਅੱਛਾ ਹੁਣ
ਮੁੰਡਿਆਂ ਮੁੰਡਿਆਂ ਨੂੰ ਕਹਿ ਦਈਏ ਵੀ ਸਬਜ਼ੀ ਲਿਆਓ, ਕਹਿੰਦੇ ਮੋਟਰਸਾਈਕਲ ਤਾਂ ਹੈ ਨਹੀਂ, ਕਹਿੰਦੇ ਜਾਣਾ ਨਹੀਂ ਅਸੀਂ ਨਾ।
ਅੱਛਾ, ਮੋਟਰਸਾਈਕਲ ਤੋਂ ਬਿਨਾਂ ਨਹੀਂ ਜਾਂਦੇ?
ਜੰਗਲ ਪਾਣੀ ਨੂੰ ਸਾਈਕਲ ਮੰਗਦੇ।
ਹਾਂ, ਸਾਈਕਲ ਨਹੀਂ ਕਹਿੰਦੇ, ਮੋਟਰਸਾਈਕਲ ਮੰਗਦੇ।
ਆਓ ਗੱਲ ਕਰ ਛੱਡ ਦੇ ਤੂੰ, ਉੱਥੇ ਨਹੀਂ ਤੈਨੂੰ ਗਲਾਸ ਨਹੀਂ ਫੜਾ ਸਕਦੇ ਜਿਹੜੇ ਨਵੇਂ ਜੰਮੇ ਆ।
ਹਾਂ ਹਾਂ
ਆਓ ਗੱਲ ਛੱਡ ਦੇ ਤੂੰ ਹੁਣ।
ਇਹਦਾ ਮੇਰੇ ਬਾਪ ਦਾ ਨਾਮ ਤਾਂ ਗੁਰੀਆ ਰਾਮ ਤੋਂ,
ਗੁਰੀਆ ਰਾਮ।
ਹਾਂ
ਅਸੀਂ ਤਾਂ ਡਰਦੇ ਤੇ ਥੱਪੜ ਮਾਰਦੇ ਤੇ ਵੱਟ ਕੇ।
ਹਾਂ, ਆਹੀ ਗੱਲ ਪੁੱਛਣੀ ਚਾਹੁੰਦਾ ਮੈਂ।
ਹੁਣ ਨਿਆਣੇ ਕਿੱਥੇ ਥੱਪੜ ਖਾ ਲੂੰਗੇ ਸਾਥ। ਹਾਂ, ਉਹ ਜਾਤਾ ਉਸੇ ਸਾਨੂੰ ਬੜੇ ਭਾਈ ਨੇ ਵੀ ਕਹਿਤਾ, ਓਏ ਕਿੱਧਰ ਜਾਂਦਾ,
ਨਾ ਜੀ ਨਾ, ਹੁਣ ਉਹ
ਹਾਂ, ਹੂੰ
ਤਾਂ ਵੀ ਅਸੀਂ ਪਿੱਛਾ ਮੁੜਦੇ ਤੇ। ਹੁਣ ਦੇ ਅੱਜ ਕੱਲ੍ਹ ਨਿਆਣੇ ਮੰਨ ਲੂਗੇ ਕਿਤੇ?
ਨਾ,
ਹੂੰ,
ਮੰਨਦੇ ਨਹੀਂ ਜੀ,
ਹੁਣ ਦੇ ਕੰਮ ਕਰਾ ਮੈਂ ਤੈਨੂੰ ਕਿਆ ਪਤਾ।
ਜ਼ਮਾਨਾ ਖਰਾਬ ਹੈ ਜੀ ਬਹੁਤ।
ਮੋਬਾਈਲਾਂ 'ਚ ਬੜੇ ਹੋਏ ਜੀ, ਜਦ ਮੋਬਾਈਲਾਂ 'ਚ ਬੜੇ ਹੋਏ ਨਿਆਣੇ ਹੁਣ ਸਾਰੇ ਅੱਜ ਕੱਲ੍ਹ।
ਆ ਆ ਆਹੀ ਹੈ, ਕਿਆ ਕਹਿੰਦੇ ਜੀ? ਜਿਹੜੇ ਮੋਬਾਈਲਾਂ 'ਚ ਵੜੇ ਹੋਏ ਨਾ ਜੀ, ਉਹਨਾਂ ਨੂੰ ਮੋਬਾਈਲਾਂ 'ਚ ਆਹ ਚੀਜ਼ ਦਿਖਾਣੀ ਚਾਹੁੰਦੇ ਆ।
ਨਹੀਂ
ਹਾਂ ਜੀ ਹਾਂ,
ਜੇ ਉਹ ਮੋਬਾਈਲ ਦੇ ਵਿੱਚ ਵੜੇ ਹੋਏ ਹੈ, ਹੁਣ ਨਿਕਲਦੇ ਤਾਂ ਹੈ ਨਹੀਂ ਉਹ, ਪਰ ਆਪਾਂ ਇੱਥੇ ਵੀ ਨਹੀਂ ਆਉਂਦੇ ਹੁਣ ਤੁਹਾਡੇ ਕੋਲ,
ਨਿਕਲਦੇ ਨਿਕਲਦੇ ਨਹੀਂ, ਨਹੀਂ ਆਉਂਦੇ
ਹਾਂ ਜੀ ਨਾ।
ਉਹਨਾਂ ਨੂੰ ਵੀਡੀਓ ਪਹੁੰਚਾ ਦੇਣਾ ਆਪਾਂ ਨੇ।
ਵੀਡੀਓ।
ਅਸੀਂ ਦੇਖੋ ਜੀ ਪੜ੍ਹੇ
ਹਾਂ ਵੀਡੀਓ।
ਹਾਂ ਹਾਂ ਨਾ, ਠੀਕ ਹੈ ਜੀ।
ਲਿਖੇ ਵੀ ਹੈਗੇ ਹੈ। ਮੈਂ ਬੀਏ ਕਰੀ ਵੀ ਆਪ ਖੁਦ ਜੀ, Government college Ropar.
ਕਿੱਥੋਂ ਕੀਤੀ ਹੈ ਜੀ? Ropar college ਦੇ ਪੁਰਾਣੇ ਵਿਦਿਆਰਥੀ ਜੀ।
ਹਾਂਜੀ।
ਹਾਂ, ਲਓ ਜੀ, ਫਿਰ ਤੁਹਾਡਾ ਇੱਕ ਟੈਸਟ ਲੈ ਲੈ। ਰੋਪੜ ਕਾਲਜ ਦਾ ਜਿਹੜਾ ਉਹ ਸਲੋਗਨ ਜਿਹਾ ਲਿਖਿਆ ਹੁੰਦਾ ਬਾਹਰਲੇ ਪਾਸੇ, ਕਿਆ ਲਿਖਿਆ ਹੁੰਦਾ, ਮਸ਼ਾਲ ਫੜੀ ਹੋਈ ਹੱਥ 'ਚ,
ਉਹ ਜੀ ਜਹਾਂ ਜਹਾਂ ਜਾਈਏ ਤਹਾਂ ਸਹੇਲੇ।
ਦੱਸੋ ਜੀ। ਹਾਂ ਹੈ ਹੈ ਉਹ ਇੰਗਲਿਸ਼ ਇੰਗਲਿਸ਼ ਦੱਸੋ ਕਿਆ ਲਿਖਿਆ, ਪੰਜਾਬੀ ਚ ਨਹੀਂ ਤਾਂ ਉਹ ਇੰਗਲਿਸ਼ 'ਚ ਲਿਖਿਆ will to seek.
ਹਾਂਜੀ, ਪੰਜਾਬੀ Will ਤੁਸੀਂ ਜਦ ਉਹ ਓ ਪੀ ਸ਼ਰਮਾ ਪ੍ਰਿੰਸੀਪਲ ਤੇ ਜੀ ਉੱਥੇ ਜਦ ਪਤਾ ਜੀ, ਓ ਪੀ ਸ਼ਰਮਾ ਪ੍ਰਿੰਸੀਪਲ ਹੈ ਗੌਰਮੈਂਟ ਕਾਲਜ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਰਹੇ ਜੀ।
ਹਾਂ ਜਦ ਹਾਂਜੀ ਬਾਅਦ ਚ ਹੋਈ।
ਦੋ ਓਪੀ ਸ਼ਰਮਾ ਹੋਏ ਆ, ਇੱਕ ਪਹਿਲਾਂ ਹੋਏ ਆ, ਇੱਕ ਬਾਅਦ ਚ ਹੋਏ। ਜਿਹੜੇ ਪਹਿਲਾਂ ਪ੍ਰਿੰਸੀਪਲ ਸੀ ਉਹਨਾਂ ਦੇ ਟਾਈਮ ਸੀ ਤੁਸੀਂ।
ਹਾਂ ਹਾਂਜੀ ਹਾਂਜੀ, ਓ ਪੀ ਸ਼ਰਮਾ ਦੇ ਟਾਈਮ।
ਹੂੰ, ਆ ਫਿਰ ਪੰਜੋਲੇ ਵਾਲੇ ਸਰਬਜੀਤ ਆਰਾਂ ਨਾਲ ਪੜ੍ਹੇ ਹੋਣੇ ਤੁਸੀਂ।
ਸਰਬਜੀਤ ਸਿੰਘ, ਹਾਂ ਸਰ, ਉਹ ਦੋ ਪਿੱਛੇ ਤੇ ਜੀ ਅਸੀਂ।
ਅੱਛਾ, ਉਹਨਾਂ ਦੇ ਪਿੱਛੇ ਤੇ ਸੀ ਤੁਸੀਂ।
ਹਾਂਜੀ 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 ਹਾਂਜੀ, ਬਾਬਾ ਜੀ ਘੈਂਟ ਵਕੀਲ ਹੈ ਜੀ ਉਹ।
ਉਹ ਬਾਬਾ ਜੀ ਘੈਂਟ ਹੈ, ਉਹ ਵੀ ਬੜਾ ਜ਼ਬਰਦਸਤ ਕੰਮ ਉਹਨਾਂ ਦਾ। ਹਾਂ, ਵਕੀਲ ਹੈ ਹੁਣ ਤਾਂ ਅੱਜ ਕੱਲ੍ਹ ਤਾਂ ਉਹ।
ਉਹਨਾਂ ਦੇ ਤਾਇਆ ਜੀ ਵੀ ਵਕੀਲ ਤੇ।
ਅੱਛਾ, ਉਹਨਾਂ ਤਾਇਆ ਜੀ ਵੀ ਵਕੀਲ ਤੇ।
ਹਾਂਜੀ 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 ਹਾਂਜੀ।
ਹਾਂ, ਲਓ ਜੀ ਪੰਜਾਬੀਓ, ਜਰੂਰ ਕਰਿਓ ਕਮੈਂਟ ਜੀ, ਜੇਕਰ ਤੁਹਾਡੇ ਪਿੰਡ ਦੇ ਵਿੱਚ ਵੀ ਅਜਿਹੀ ਕੋਈ ਸੱਥ ਲੱਗਦੀ ਹੈ। ਔਰ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ, ਕਿਸ ਜ਼ਿਲ੍ਹੇ ਤੋਂ ਵੀਡੀਓ ਦੇਖ ਰਹੇ ਹੋ, ਪੰਜਾਬ ਤੋਂ ਇਲਾਵਾ ਹੋਰ ਕਿਹੜੇ ਸ਼ਹਿਰ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ, ਦੇਸ਼ਾਂ ਵਿਦੇਸ਼ਾਂ ਤੋਂ ਵੀਡੀਓ ਦੇਖ ਰਹੇ ਹੋ ਤਾਂ ਦੇਸ਼ ਦਾ ਨਾਂ ਜ਼ਰੂਰ ਲਿਖਿਓ ਜੀ। ਆਹੀ ਕੁਛ ਕਰਦੇ ਆ ਪੰਜਾਬੀ ਵਿਰਸੇ ਤੇ ਕੰਮ ਕਰਦੇ ਹੋਏ ਪਿੰਡ ਖੇੜੀ ਦੇ ਵਿੱਚ ਆ ਬਾਬਿਆਂ ਦੀ ਸੱਥ ਤੁਹਾਨੂੰ ਰੂਬਰੂ ਕਰਾਈਏ ਤੇ ਇਹਨਾਂ ਦੇ ਨਾਲ ਆਪਾਂ ਨੇ ਗੱਲਾਂ ਬਾਤਾਂ ਕੀਤੀਆਂ ਜੀ। ਬਾਪੂ ਜੀ, ਇੱਕ ਵਾਰੀ ਕਹਿ ਦਿਓ ਪੰਜਾਬੀਆਂ ਦੀ ਬੱਲੇ ਬੱਲੇ, ਦੁਬਾਰਾ ਬ- ਬੋਲ ਦਿਓ ਜੀ।
ਬੱਲੇ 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 ਪੰਜਾਬੀਆਂ ਦੇ ਬੱਲੇ ਬੱਲੇ।
ਪੰਜਾਬੀਆਂ ਦੀ ਬੱਲੇ ਬੱਲੇ।
ਬੱਲੇ ਬੱਲੇ ਜੀ। ਹਾਂ।